ਕਿ ਅਸੀਂ ਕੌਮ ਦੀ ਧਰਮ ਦੇ ਮਹਿਲ ਦੇ ਵਿੱਚ ਆਪਣੇ ਸਿਰ ਦੇ ਰਹੇ ਹਾਂ। ਔਰ ਉਹ ਛੋਟੇ ਸਾਹਿਬਜ਼ਾਦਿਆਂ ਨੇ ਤਿੰਨ ਵਾਰੀ ਜਦੋਂ ਉਹਨਾਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ, ਕਿਤੇ ਨਾ ਕਿਤੇ ਤਾਂ ਦੋਸ਼ ਸਾਡਾ ਵੀ ਹੈ ਕਿ ਅਸੀਂ ਆਪਣੇ ਇਤਿਹਾਸ ਦਾ ਚਿੰਤਨ ਨਹੀਂ ਕਰ ਰਹੇ, ਅਸੀਂ ਆਪਣੇ ਇਤਿਹਾਸਕ ਸਰੋਤਾਂ ਨੂੰ ਨਹੀਂ ਪੜ੍ਹ ਰਹੇ। ਜਦੋਂ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦੀ ਗੱਲ ਆਉਂਦੀ ਹੈ ਤਾਂ ਸਾਨੂੰ ਕੇਵਲ ਤੇ ਕੇਵਲ ਗੰਗੂ ਦੇ ਘਰ ਤੋਂ ਬਾਅਦ ਸਿੱਧੀ ਵਜ਼ੀਰ ਖਾਨ ਦੀ ਕਚਹਿਰੀ ਯਾਦ ਆ ਜਾਂਦੀ ਹੈ। ਪਰ ਉਸ ਸਮੇਂ ਦੇ ਦੌਰਾਨ ਕੀ ਵਾਪਰਿਆ? ਗੁਰੂ ਸਵਾਰਿਓ, ਜਿਸ ਦਿਨ ਸਰਸਾ ਦੇ ਕੰਢੇ ਦੇ ਉੱਪਰ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਵੱਖਰੇ ਹੁੰਦੇ ਨੇ, ਉਸ ਰਾਤ ਚੌਂਤੇ ਪਿੰਡ ਦੇ ਵਿੱਚ ਭਾਈ ਕੁੰਮੇ ਮਾਸ਼ਕੀ ਦੇ ਗੁਆਂਢੋਂ ਬੀਬੀ ਲక్ష్ਮੀ ਦੇ ਘਰੋਂ ਰੋਟੀ ਖਾਧੀ ਸਾਹਿਬਜ਼ਾਦਿਆਂ ਨੇ, ਤੇ ਚੌਥੇ ਦਿਨ ਤੱਕ, ਸ਼ਹਾਦਤ ਤੋਂ ਇੱਕ ਦਿਨ ਪਹਿਲਾਂ ਤੱਕ ਜਿਹੜਾ ਭਾਈ ਮੋਤੀ ਰਾਮ ਮਹਿਰਾ ਨੇ ਦੁੱਧ ਪਿਆਇਆ ਉਹੀ ਪੀਤਾ। ਉਹਨਾਂ ਛੋਟੀਆਂ-ਛੋਟੀਆਂ ਮਾਸੂਮ ਜਿੰਦਾਂ ਦਾ 4 ਦਿਨ ਭੁੱਖੇ ਰਹਿਣਾ, ਕੀ ਇਹ ਤਸੀਹਾ ਨਹੀਂ? ਜਿਸ ਵੇਲੇ ਮਾਤਾ ਗੁਜਰ ਕੌਰ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਸਹੇੜੀ ਪਿੰਡ ਤੋਂ ਗ੍ਰਿਫਤਾਰ ਕਰਕੇ ਮੋਰਿੰਡੇ ਲਿਜਾਇਆ ਗਿਆ, ਉਸ ਸਮੇਂ ਦੇ ਸਰੋਤਾਂ ਦੇ ਵਿੱਚ ਪੜ੍ਹੀਏ ਤਾਂ ਅਕਸਰ ਅਸੀਂ ਇੰਜ ਕਹਿੰਦੇ ਹਾਂ ਕਿ ਜਿਵੇਂ ਸਾਹਿਬਜ਼ਾਦਿਆਂ ਨੂੰ ਘੋੜਿਆਂ ਦੇ ਉੱਪਰ ਬਿਠਾ ਕੇ ਸੂਬੇ ਦੀ ਕਚਹਿਰੀ 'ਚ ਲਿਜਾਇਆ ਗਿਆ ਹੋਵੇਗਾ। ਨਹੀਂ, ਪੁਰਾਤਨ ਸਰੋਤਾਂ ਨੂੰ ਪੜ੍ਹੋ, ਉਹਨਾਂ 'ਚ ਲਿਖਿਆ ਹੈ ਕਿ ਜੋਰਾ ਸਿੰਘ ਫਤਿਹ ਸਿੰਘ ਰੱਜ ਸਿਉ ਕਰ ਬੰਦ ਘੋੜੇ ਪਰ ਲਾਦ ਦੀਏ, ਮਾਤ ਗੁਜਰੀ ਪਕੜ ਲੀਨੀ, ਰੱਜ ਸਿਉ ਕਰ ਬਾਂਧ ਦੀਨੀ, ਤੋਬਰ ਮਿਰਚਾਂ ਚਾੜ ਕੇ ਘੋੜੇ ਪਰ ਬਿਠਾਏ ਦੀਨੀ। ਸਾਹਿਬਜ਼ਾਦਿਆਂ ਦੇ ਦੋਵੇਂ ਹੱਥ ਬੰਨੇ ਗਏ ਛੋਟਿਆਂ ਛੋਟਿਆਂ ਦੇ ਤੇ ਬੋਰੀਆਂ ਦੇ ਵਿੱਚ ਪਾ ਕੇ ਘੋੜਿਆਂ ਦੇ ਉੱਪਰ ਲੱਦਿਆ ਗਿਆ। ਤੋਬਰ ਮਿਰਚੇ ਚਾੜ ਕੇ, ਤੋਬਰ ਕਹਿੰਦੇ ਨੇ ਮਖੌਟਾ ਮੂੰਹ ਵਾਲਾ, ਇੱਕ ਮੂੰਹ ਵਾਲੇ ਮਖੌਟੇ ਦੇ ਵਿੱਚ ਮਿਰਚਾਂ ਪਾ ਕੇ ਮਾਤਾ ਗੁਜਰ ਕੌਰ ਜੀ ਦੇ ਮੂੰਹ ਦੇ ਉੱਪਰ ਬੰਨਿਆ ਗਿਆ ਤੇ ਬੰਨੀ ਹੋਈ ਹਾਲਾਤ ਦੇ ਵਿੱਚ ਹੱਥ ਬੰਨ੍ਹ ਕੇ ਉਹਨਾਂ ਨੂੰ ਜਾਨੀ ਖਾਂ ਤੇ ਮਾਨੀ ਖਾਂ ਦੇ ਕੋਲ ਪੇਸ਼ ਕੀਤਾ ਗਿਆ। ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ, ਇਹ ਦੁੰਨਾ ਸਿੰਘ ਹਡੂਰੀਏ ਨੇ ਆਪਣੀ ਕਿਤਾਬ ਕਥਾ ਗੁਰਸੁੱਤਨ ਦੀ ਵਿੱਚ ਲਿਖੀ ਹੈ ਤੇ ਇਸ ਕਿਤਾਬ ਦਾ ਜਿਹੜਾ ਖਰੜਾ ਸੀਗਾ ਉਹ ਸਰਦਾਰ ਪਿਆਰਾ ਸਿੰਘ ਪਦਮ ਹੋਣਾ ਨੇ, ਚੰਗੀ ਗੱਲ ਹੈ, ਕਾਪੀ ਕਰ ਲਿਆ, ਨਹੀਂ ਤੇ ਇਹਦਾ ਜਿਹੜਾ ਅਸਲੀ ਖਰੜਾ ਸੀ ਜੂਨ 84 ਚ ਸਿੱਖ ਰੈਫਰੈਂਸ ਲਾਇਬ੍ਰੇਰੀ 'ਚ ਸੜ ਚੁੱਕਾ। ਇਤਿਹਾਸ ਸਾਡਾ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ। ਕਦੀ ਵੀ ਅਸੀਂ ਕਿਸੇ ਤਸਵੀਰ ਦੇ ਵਿੱਚ ਮੇਰੇ ਖਿਆਲ ਦੇ ਨਾਲ ਸਾਹਿਬਜ਼ਾਦਿਆਂ ਨੇ ਜਿਹੜੇ ਬਸਤਰ ਪਾਏ ਸੀ ਉਹ ਨਹੀਂ ਵੇਖੇ। ਉਸ ਸਮੇਂ ਜਿਹੜੇ ਸਾਹਿਬਜ਼ਾਦਿਆਂ ਨੇ ਬਸਤਰ ਪਾਏ ਸੀ ਉਹਨਾਂ ਦੇ ਬਾਰੇ ਜ਼ਿਕਰ ਆਉਂਦਾ, ਨੀਲ ਝਗਰੀਆਂ ਤਨ ਪੇ ਕਿਆਸੇ ਬਿਜਲੀ ਸਿਆਮ ਅਬਰ ਮੇ ਜੈਸੇ, ਕਿ ਛੋਟੇ ਸਾਹਿਬਜ਼ਾਦਿਆਂ ਨੇ ਨੀਲੇ ਬਸਤਰ ਪਾਏ ਹੋਏ ਸੀ। ਤੇ ਉਹਨਾਂ ਨੂੰ ਇੱਕ GURU GOBIND SINGH ਮਹਾਰਾਜ ਦੇ ਬੇਟੇ, ਜਿਨ੍ਹਾਂ ਨੂੰ ਬਾਗੀ ਦੇ ਬੱਚੇ ਕਿਹਾ ਜਾ ਰਿਹਾ ਉਸ ਵੇਲੇ ਇਸਲਾਮ ਦੇ ਸ਼ਾਸਕਾਂ ਦੇ ਵੱਲੋਂ, ਉਹਨਾਂ ਨੂੰ ਲਿਜਾਇਆ ਕਿਵੇਂ ਗਿਆ? ਕੋਮਲ ਅੰਗ ਹਥੌੜੀ ਹਾਥਾ ਪਾਦ ਜੰਜੀਰ ਤਿੰਨ ਕੇ ਸਾਥਾ। ਹੱਥਾਂ ਨੂੰ ਵੀ ਜੰਜੀਰਾਂ ਬੰਨੀਆਂ ਹੋਈਆਂ ਤੇ ਪੈਰਾਂ ਦੇ ਵਿੱਚ ਵੀ ਜੰਜੀਰਾਂ ਪਾਈਆਂ ਹੋਈਆਂ। ਤੇ ਇਸ ਗ੍ਰੰਥ ਦਾ ਕਰਤਾ ਲਿਖਦਾ ਹੈ ਕਿ ਉਹਨਾਂ ਦੇ ਨਾਜ਼ੁਕ ਅੰਗਾਂ ਦੇ ਵਿੱਚੋਂ ਖੂਨ ਵਹਿ ਰਿਹਾ ਸੀ।
ਹੁਣ ਜਦੋਂ ਉਹ ਛੋਟੀਆਂ ਛੋਟੀਆਂ ਮਾਸੂਮ ਜਿੰਦਾਂ, ਛੋਟੇ ਸਾਹਿਬਜ਼ਾਦੇ ਜਦੋਂ ਵਜ਼ੀਰ ਖਾਂ ਦੇ ਦਰਬਾਰ ਦੇ ਵਿੱਚ ਜਾਂਦੇ ਨੇ, ਤਾਂ ਉਸ ਵੇਲੇ ਜਿਹੜੇ ਉਹ ਫਤਿਹ ਦਾ ਨਾਅਰਾ ਬੁਲੰਦ ਕਰਦੇ ਨੇ, ਉਹ ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ।